ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਆਪਾਂ ਗੱਲ ਕਰਾਂਗੇ ਹੁਣ ਦੇ ਬਦਲਦੇ ਰਿਸ਼ਤਿਆਂ ਦੀ ਤੇ ਪਹਿਲੇ ਸਮੇਂ ਦੇ ਰਿਸ਼ਤਿਆਂ ਦੀ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆਪਣਾ YouTube channel Ramandeep kaur markhai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੁਸੀਂ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੇਖਿਓ ਤੇ ਸੁਣਿਓ ਤੇ ਨਾਲ ਦੱਸਿਓ ਵੀ ਕਿਹੜੇ ਛੋਟੇ ਹੁੰਦੇ ਆਪਣੀਆਂ ਭੂਆ ਕੋਲੇ ਜਾਂਦੇ ਸੀ, ਨਾਨਕੇ ਜਾਂਦੇ ਸੀ, ਮਾਸੀਆਂ ਕੋਲੇ ਜਾਂਦੇ ਸੀ। ਸੋ ਅੱਜ ਅਸੀਂ ਆਏ ਹਾਂ ਮੇਰੀ ਭੈਣ ਦੇ ਪਿੰਡ ਤੇ ਨਾਲ ਮੈਂ ਇਹ ਵੀ ਦੱਸਦਾ ਕਿ ਬਿਲਕੁਲ ਮਨ ਨਹੀਂ ਸੀ ਆਉਣ ਦਾ, ਪਰ ਬੱਚਿਆਂ ਨੂੰ ਇਹ ਸੀਗਾ ਕਿ ਅਸੀਂ ਜਾਣਾ। ਮਨ ਇਸ ਕਰਕੇ ਨਹੀਂ ਸੀਗਾ ਕਿ ਮੇਰਾ ਮੇਰੇ ਭੈਣ ਭਰਾਵਾਂ ਨਾਲ ਵਰਤਣ ਨੂੰ ਦਿਲ ਨਹੀਂ ਕਰਦਾ, ਬਹੁਤ ਦਿਲ ਕਰਦਾ, ਪਰ ਇਹਨਾਂ ਦਿਨਾਂ 'ਚ ਤੁਹਾਨੂੰ ਪਤਾ ਕਿ ਅੱਜ ਬਾਈ ਜੂਨ ਹੋ ਗਈ, ਚੌਵੀ ਜੂਨ ਨੂੰ ਮੇਰੇ ਪਤੀ ਇਸ ਦੁਨੀਆ ਤੋਂ ਗਏ ਸੀ ਤੇ ਮਨ ਬੜਾ ਉਦਾਸ ਹੁੰਦਾ। ਪਰ ਫੇਰ ਸੋਚਿਆ ਕਿ ਨਹੀਂ, ਮਾੜੇ ਸਮੇਂ ਨੂੰ ਯਾਦ ਕਰ ਕਰ ਅਸੀਂ ਰੋਂਦੇ ਹਾਂ, ਪਰ ਚੰਗੇ ਸਮੇਂ ਦੀਆਂ ਯਾਦਾਂ ਨੂੰ ਅਸੀਂ ਯਾਦ ਕਰਕੇ ਹੱਸ ਨਹੀਂ ਸਕਦੇ। ਸੋ ਮੈਨੂੰ ਅੱਜ ਵੀ ਯਾਦ ਆ, ਸਾਨੂੰ ਜਦੋਂ ਵੀ ਛੁੱਟੀਆਂ ਹੋਣੀਆਂ ਤੇ ਅਸੀਂ ਜ਼ਿਆਦਾਤਰ ਆਪਦੀ ਭੂਆ ਕੋਲੇ ਜਾਂਦੇ ਹੁੰਦੇ ਸੀ। ਸਾਡੀ ਭੂਆ ਨੇੜੇ ਹੀ ਆ ਬਸਤੀ ਜਵਾਲਾ ਸਿੰਘ ਵਾਲੀ। ਅਸੀਂ ਵੱਧ ਤੋਂ ਵੱਧ ਆਪਦੀ ਭੂਆ ਕੋਲੇ ਸਮਾਂ ਬਤੀਤ ਕਰਨਾ। ਉਹਨਾਂ ਦੇ ਇੱਕ ਵੱਡਾ ਸਾਰਾ ਖਾਡਾ ਬਣਿਆ ਹੋਇਆ ਸੀਗਾ, ਉਹਦੇ ਵਿੱਚ ਛਾਲਾਂ ਮਾਰ ਮਾਰ ਕੇ ਨਹਾਉਣਾ। ਤੜਕੇ ਤੋਂ ਲੈ ਕੇ ਆਥਣ ਤੱਕ ਸਾਨੂੰ ਜੂਨ ਦੀ ਗਰਮੀ ਮਹਿਸੂਸ ਨਹੀਂ ਸੀ ਹੁੰਦੀ। ਸਾਨੂੰ ਬਿਲਕੁਲ ਹੀ ਨਹੀਂ ਸੀ ਪਤਾ ਲੱਗਦਾ ਕਿ ਗਰਮੀ ਹੈਗੀ ਆ ਜਾਂ ਹੈ ਨਹੀਂ ਗਰਮੀ। ਮਤਲਬ ਕਿ ਇੰਨਾ ਵਧੀਆ ਸਾਡੇ ਤੀਆਂ ਵਰਗੇ ਦਿਨ ਲੰਘਦੇ ਹੁੰਦੇ ਸੀ। ਜਦੋਂ ਅਸੀਂ ਭੂਆ ਕੋਲੋਂ ਆ ਜਾਣਾ ਤੇ ਫਿਰ ਅਸੀਂ ਚੱਕਣੇ ਝੋਲੇ ਤੇ ਨਾਨਕਿਆਂ ਨੂੰ ਤੁਰ ਪੈਣਾ। ਨਾਨਕੇ ਕਹਿੰਦੇ ਨਾਨੇ ਨਾਨੀਆਂ ਨਾਲ ਹੁੰਦੇ ਆ। ਮੇਰੇ ਨਾਨਕਿਆਂ ਦੇ ਪਿੰਡ ਇੱਕ ਬਹੁਤ ਵੱਡਾ ਤੇ ਉੱਚਾ ਥੜਾ ਸੀ, ਜਿਹਦੇ ਉੱਤੇ ਮੇਰੇ ਨਾਨੇ ਨੇ ਬੈਠੇ ਹੋਣਾ ਤੇ ਜਦੋਂ ਅਸੀਂ ਜਾਣਾ, ਦੂਰੋਂ ਹੀ ਮੇਰੇ ਨਾਨੇ ਨੇ ਵੇਖ ਕੇ ਕਹਿਣਾ, ਉਹ ਆ ਗਏ ਮੇਰੇ ਦੋਹਤਵਾਨ, ਮੇਰੇ ਦੋਹਤੇ ਆ ਗਏ। ਤੇ ਹੱਸਦਿਆਂ ਹੱਸਦਿਆਂ ਇੱਕ ਪਾਸਿਓਂ ਪੌੜੀਆਂ ਚੜ੍ਹਨੀਆਂ ਤੇ ਦੂਜੇ ਪਾਸੇ ਬਾਪੂ ਜੀ ਨੂੰ ਜੱਫੀ ਪਾ ਕੇ ਭੱਜ ਕੇ ਉਤਰ ਪੈਣਾ ਤੇ ਬਾਪੂ ਜੀ ਨੇ ਸੋਟੀ ਚੱਕਣੀ ਤੇ ਹੌਲੀ ਹੌਲੀ ਸਾਡੇ ਨਾਲ ਨਾਨਕਿਆਂ ਦੇ ਘਰ ਵੱਲ ਨੂੰ ਤੁਰ ਪੈਣਾ। ਅੱਜ ਵੀ ਯਾਦ ਆ, ਨਾਨਕਿਆਂ ਦੇ ਬਹੁਤ ਵੱਡਾ ਦਲਾਨ ਹੁੰਦਾ ਸੀ ਤੇ ਦਲਾਨ ਦੇ ਉੱਤੇ ਮੋਰ ਪਾਏ ਹੁੰਦੇ ਸੀ ਤੇ ਦਲਾਨ ਦੇ ਵਿੱਚ ਨਾਨੀ ਦਾ ਮੰਜਾ ਡੱਠਾ ਹੋਣਾ ਤੇ ਸ਼ਾਮ ਨੂੰ ਵੀਹ ਦੇ ਵਿੱਚ ਪੁਰੋ ਪੁਰ ਮੰਜੇ ਡੱਠੇ ਹੋਣੇ, ਕਿਉਂਕਿ ਸਾਰਿਆਂ ਨੇ ਜਿੰਨੀਆਂ ਕੁੜੀਆਂ ਵਿਆਹੀਆਂ ਸੀ ਸਭ ਦੇ ਬੱਚੇ ਆਉਂਦੇ ਸੀ ਲਾਈਨ ਵਾਈਜ਼। ਤੇ ਉੱਥੇ ਮੱਕੀ ਦੇ ਮੁਰਮਰਿਆਂ ਵਾਲੇ ਨੇ ਤੇ ਫੁੱਲਿਆਂ ਵਾਲੇ ਨੇ ਆਉਣਾ। ਜਦੋਂ ਮੱਕੀ ਦੇ ਮੁਰਮਰਿਆਂ ਵਾਲੇ ਤੇ ਫੁੱਲਿਆਂ ਵਾਲਿਆਂ ਨੇ ਆਉਣਾ ਤੇ ਕਾਗਜ਼ ਦੇ ਲਿਫਾਫੇ ਹੁੰਦੇ ਸੀ ਤੇ ਨਿੱਕਾ ਨਿੱਕਾ ਲਿਫਾਫਾ ਐਡਾ ਐਡਾ ਭਰ ਜਾਣਾ ਤੇ ਚਸਕੀਆਂ ਲੈ ਲੈ ਕੇ ਖਾਣਾ, ਲੜਾਈ ਝਗੜਾ ਹੋਣਾ, ਉਹਨੇ ਕਹਿਣਾ ਉਹਨੂੰ ਜ਼ਿਆਦਾ ਦੇਤੀ, ਉਹਨੇ ਕਹਿਣਾ ਉਹਨੂੰ ਜ਼ਿਆਦਾ ਦੇਤੀ। ਸੋ ਇਹ ਸਮਾਂ ਸੀ ਸਾਡਾ ਜਦੋਂ ਪਿਆਰ ਸੀ, ਰਿਸ਼ਤੇ ਨਾਤਿਆਂ ਦੀ ਕਦਰ ਸੀ। ਜੇ ਕਿਤੇ ਮਾਪਿਆਂ ਕੋਲੇ ਟਾਈਮ ਨਾ ਨਾ ਹੋਣਾ ਬੱਚੇ ਛੱਡ ਕੇ ਆਉਣ ਦਾ, ਤੇ ਭੂਆ ਨੇ ਕਹਿਣਾ ਕੋਈ ਗੱਲ ਨਹੀਂ, ਮੈਂ ਆ ਜਾਂਦੀ, ਮੈਂ ਲੈ ਜਾਂਦੀ ਹਾਂ। ਤੇ ਜਦੋਂ ਅਸੀਂ ਭੂਆ ਦੇ ਪਿੰਡ ਜਾਣਾ ਤੇ ਕਾਫੀ ਵਾਟ ਸਾਨੂੰ ਤੁਰਨਾ ਪੈਂਦਾ ਸੀ, ਕਿਉਂਕਿ ਭੂਆ ਕੇ ਪਿੰਡ ਨੂੰ ਘੜੁੱਕੇ ਜਾਂਦੇ ਹੁੰਦੇ ਸੀ ਤੇ ਉਹਨਾਂ ਦਾ ਕੋਈ ਟਾਈਮ ਨਹੀਂ ਸੀ ਹੁੰਦਾ। ਡੈਡੀ ਦੀ ਜ਼ਿਆਦਾ ਬੱਸਾਂ ਵਾਲਿਆਂ ਨਾਲ ਬਣੀ ਹੋਣ ਕਰਕੇ, ਯਾਰ ਦੋਸਤ ਉਹਨਾਂ ਦੇ ਹੋਣ ਕਰਕੇ, ਉਹਨਾਂ ਨੇ ਸਾਨੂੰ ਖੰਡੂਰ ਵਾਲੇ ਪੁਲ ਦੇ ਉੱਤੇ ਉਤਾਰ ਦੇਣਾ। ਜਦੋਂ ਉਹਨਾਂ ਨੇ ਸਾਨੂੰ ਖੰਡੂਰ ਵਾਲੇ ਪੁਲ 'ਤੇ ਉਤਾਰ ਦੇਣਾ ਤੇ ਮੰਮੀ ਡੈਡੀ ਨੇ ਇੱਕ ਗੱਲ ਕਹਿਣੀ, ਬਸ ਬੱਲੇ ਬੱਲੇ ਬਈ ਲੈ ਲਿਆ ਕੰਮ, ਆ ਗਿਆ ਤੁਹਾਡੀ ਭੂਆ ਦਾ ਪਿੰਡ ਆ ਗਿਆ। ਚਾਅ 'ਚ ਹੀ ਭੱਜੇ ਜਾਣਾ ਕਮਲਿਆਂ ਵਾਂਗੂ, ਕਹਿਣਾ ਵੀ ਬਸ ਭੂਆ ਦਾ ਪਿੰਡ ਆ ਗਿਆ, ਬਸ ਅਸੀਂ ਪਹੁੰਚ ਗਏ। ਮਤਲਬ ਕਿ ਭੂਆ ਦੇ ਤੇ ਭਤੀਜੀ ਦਾ ਰਿਸ਼ਤਾ ਬੜਾ ਗੂੜ੍ਹਾ ਹੁੰਦਾ। ਤੇ ਦੂਜੇ ਪਾਸੇ ਜਦੋਂ ਅਸੀਂ ਨਾਨਕਿਆਂ ਨੂੰ ਜਾਣਾ, ਨਾਨੀ ਨੇ ਖੱਡੀ ਬੁਣਨੀ, ਦਰੀਆਂ ਬੁਣਨੀਆਂ, ਸਾਰਾ ਦਿਨ ਉਹਨਾਂ ਦੇ ਨਾਲ ਹੀ ਵੇਖੀ ਜਾਣਾ ਇਹ ਕਿਵੇਂ ਘੁੱਗੀਆਂ ਪਾਉਂਦੀਆਂ, ਕਿਵੇਂ ਮੋਰ ਪਾਉਂਦੀਆਂ, ਕੀ ਕਰਦੀਆਂ। ਸੋ ਅੱਜ ਜਦੋਂ ਮੇਰੇ ਬੱਚਿਆਂ ਨੇ ਰਾਤ ਬੱਚਿਆਂ ਨੇ ਬਹੁਤ ਜਿੱਦ ਕੀਤੀ, ਕਹਿੰਦੇ ਵੀ ਮੰਮੀ ਸਾਨੂੰ ਕਿਤੇ ਤਾਂ ਲੈ ਕੇ ਜਾ। ਮਨ ਵੀ ਬੜਾ ਭਾਵੁਕ ਹੋਇਆ, ਦੁਖੀ ਵੀ ਹੋਇਆ ਮਨ, ਕਿਉਂਕਿ ਜਦੋਂ ਮੇਰੇ ਬੱਚਿਆਂ ਨੇ ਕਿਹਾ ਮੰਮੀ ਜੇ ਸਾਡਾ ਪਾਪਾ ਹੈ ਨਹੀਂ ਤਾਂ ਸਾਡੀ ਕੋਈ ਰਿਸ਼ਤੇਦਾਰੀ ਹੈ ਨਹੀਂ, ਤੂੰ ਕਿਉਂ ਨਹੀਂ ਲੈ ਕੇ ਜਾਂਦੀ? ਮਨ 'ਚ ਬੜਾ ਆਇਆ ਜਦੋਂ ਯਕਦਮ ਬੈਠਣਗੇ, ਮੰਮੀ ਕੀ ਤੁਸੀਂ ਵੀ ਨਿੱਕੇ ਹੁੰਦੇ ਨਹੀਂ ਸੀ ਕਿਤੇ ਜਾਂਦੇ? ਉਦੋਂ ਮੈਂ ਉਹਨਾਂ ਬਚਪਨ ਦੀਆਂ ਯਾਦਾਂ 'ਚ ਗਵਾਚ ਗਈ, ਉਸ ਸਮੇਂ ਦੇ ਵਿੱਚ ਮੈਂ ਗਵਾਚ ਗਈ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਹੈ ਨਾ। ਛੁੱਟੀਆਂ ਮਗਰੋਂ ਹੋਣੀਆਂ, ਅਸੀਂ ਬੱਸ 'ਤੇ ਪਹਿਲਾਂ ਕਿਤਾਬਾਂ ਕਾਪੀਆਂ ਪਾ ਲੈਣੀਆਂ ਅਤੇ ਅਸੀਂ ਕਹਿਣਾ ਵੀ ਨਹੀਂ ਜੀ ਸਾਨੂੰ ਤਾਂ ਵੀ ਛੱਡ ਕੇ ਆਓ, ਅਸੀਂ ਤਾਂ ਜਾਣਾ। ਫਿਰ ਮੈਂ ਸੋਚਿਆ, ਮਨਾ ਤੇਰਾ ਮਨ ਉਦਾਸ ਆ, ਪਰ ਇਹਨਾਂ ਬੱਚਿਆਂ ਦਾ ਕੀ ਕਸੂਰ ਆ? ਇਹ ਤਾਂ ਚਾਹੁੰਦੇ ਆ ਸਾਡੇ ਰਿਸ਼ਤੇ ਨਾਤੇ ਹੋਣ। ਚਲੋ ਜਿਹੜੇ ਰਿਸ਼ਤੇ ਨਾਤੇ ਸਾਨੂੰ ਨਹੀਂ ਅਪਣਾਉਣਾ ਚਾਹੁੰਦੇ, ਜਿਹੜੀ ਜਿਹੜੇ ਰਿਸ਼ਤੇ ਨਾਤੇ ਸਾਨੂੰ ਆਪਣਾ ਮੰਨਦੇ ਨਹੀਂ, ਉਹਨਾਂ ਰਿਸ਼ਤੇ ਨਾਤਿਆਂ ਤੋਂ ਅਸੀਂ ਵੀ ਕੀ ਲੈਣਾ, ਉਹਨਾਂ ਰਿਸ਼ਤੇ ਨਾਤਿਆਂ ਤੋਂ ਅਸੀਂ ਵੀ ਅੱਜ ਦੂਰ ਹੋ ਗਏ। ਬੜਾ ਚਿਰ ਦੁਨੀਆਂਦਾਰੀ ਦੇ ਤੌਰ 'ਤੇ ਮੈਂ ਉਹ ਰਿਸ਼ਤੇ ਨਿਭਾਏ, ਬੜਾ ਸੋਚ ਸਮਝ ਕੇ ਨਿਭਾਏ, ਪਰ ਉਹਨਾਂ ਰਿਸ਼ਤਿਆਂ ਨੇ ਮੇਰੀ ਕਦਰ ਨਹੀਂ ਪਾਈ, ਹੈ ਨਾ। ਅਤੇ ਸੋ ਫਿਰ ਅੱਜ ਸਾਨੂੰ ਇਹ ਚੀਜ਼ ਹੋਈ ਕਿ ਨਹੀਂ, ਜਵਾਕ ਕਹਿੰਦੇ ਮੰਮੀ ਮਾਸੀ ਕੋਲੇ ਜਾਣਾ ਹੀ ਜਾਣਾ। ਅਤੇ ਸੋ ਅਸੀਂ ਗਿਆਰਾਂ ਕੁ ਵਜੇ ਭੈਣ ਕੋਲੇ ਪਹੁੰਚ ਗਏ ਸੀ, ਪਰ ਮੈਂ ਭੈਣ ਨਾਲ ਪਹਿਲਾਂ ਇੱਕ ਘਰੋਂ ਵਾਅਦਾ ਕਰਕੇ ਆਈ ਸੀ ਵੀ ਭੈਣੇ ਆਊਂਗੀ ਜ਼ਰੂਰ, ਪਰ ਇੱਕ ਦਿਨ ਲਈ। ਮੈਨੂੰ ਲੱਗਦਾ ਜਿਉਂ ਮੇਰੇ ਹਸਬੈਂਡ ਦੀ ਡੈਥ ਹੋਈ ਆ ਚੌਵੀ ਜੂਨ ਨੂੰ, ਉਹਨੂੰ ਉਹਨਾਂ ਨੂੰ ਗਿਆਰ੍ਹਵਾਂ ਸਾਲ ਲੱਗ ਜਾਣਾ। ਚੌਵੀ ਜੂਨ ਨੂੰ ਸਪੈਸ਼ਲ ਆਪਾਂ ਵੀਡੀਓ ਪਾਵਾਂਗੇ। ਮਤਲਬ ਕਿ ਰੋ ਕੇ ਨਹੀਂ, ਆਏ ਸਾਲ ਮੈਂ ਰੋ ਕੇ ਪਾਉਂਦੀ ਹਾਂ, ਐਤਕੀ ਮੈਂ ਰੋ ਕੇ ਨਹੀਂ ਪਾਉਣੀ। ਐਤਕੀ ਮੈਂ ਉਹ ਸਮਾਂ ਤੁਹਾਨੂੰ ਦੱਸੂੰਗੀ ਕਿ ਮੈਂ ਕਿਹੋ ਜਿਹੇ ਸਮੇਂ 'ਚੋਂ ਨਿਕਲੀ ਹਾਂ ਅਤੇ ਕਿਵੇਂ ਮੈਂ ਲਾਈਫ ਦਾ ਸਟਰਗਲ ਕੀਤਾ, ਕਿਵੇਂ ਕਿਵੇਂ ਮੈਂ ਲੋਕਾਂ ਨੂੰ ਫੇਸ ਕੀਤਾ। ਚੰਗੇ ਮਾੜੇ ਲੋਕ ਜ਼ਿੰਦਗੀ 'ਚ ਮਿਲਦੇ ਰਹੇ, ਕਈਆਂ ਨੇ ਮੈਨੂੰ ਮਾੜਾ ਕਿਹਾ, ਕਈਆਂ ਨੇ ਕਿਹਾ ਬਹੁਤ ਚੰਗਾ, ਕਈ ਮੈਨੂੰ ਬੜੇ ਸਾਰੇ ਸਬਕ ਸਿਖਾ ਗਏ, ਕਈ ਦਲੀਲਾਂ ਦੇ ਗਏ, ਹੈ ਨਾ।
ਤੇ ਸੋ ਅੱਜ ਅਸੀਂ ਭੈਣ ਕੋਲੇ ਵਿਜ਼ਿਟ ਕੀਤਾ ਤੇ ਮਹਾਰਾਜ ਸੁੱਖ ਰੱਖੇ, ਸੁੱਖਾਂ ਸੁੱਖਾਂ ਦੀ ਰਾਤ ਲੰਘੇ, ਬੱਚੇ ਲੜਨ ਨਾ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਲੜਦੇ ਬਹੁਤ ਆ, ਅਸੀਂ ਬਿਲਕੁਲ ਨਹੀਂ ਸੀ ਲੜਦੇ, ਹੈ ਨਾ। ਅੱਜ ਕੱਲ੍ਹ ਦੇ ਬੱਚੇ ਛੋਟੀਆਂ ਛੋਟੀਆਂ ਗੱਲਾਂ ਲੈ ਕੇ ਲੜਾਈ। ਸਭ ਤੋਂ ਵੱਡੀ ਗੱਲ ਕਿ ਗੇਮਾਂ ਹੀ ਬਦਲ ਗਈਆਂ। ਜਿਸ ਟਾਈਮ 'ਤੇ ਅਸੀਂ ਛੁੱਟੀਆਂ ਇੰਜੋਏ ਕਰਦੇ ਹੁੰਦੇ ਸੀ, ਛਿੱਤਰ ਕਿੱਲਾ ਖੇਡਣਾ, ਵੰਝ ਖੇਡਣਾ, ਖੋ ਖੋ ਖੇਡਣੀ, ਕਬੱਡੀ ਖੇਡਣੀ, ਫੜਨ ਫੜੀਚੀ ਖੇਡਣਾ, ਲੁਕਣ ਮੀਚੀ ਖੇਡਣਾ, ਸਾਡੀਆਂ ਉਹ ਖੇਡਾਂ ਸੀ ਜਿਹੜੀਆਂ ਸਾਡੀ ਬਾਡੀ ਦੀ ਵਰਜਿਸ਼ ਵੀ ਕਰਾਉਂਦੀਆਂ ਸੀ ਅਤੇ ਨਾਲ ਸਾਡਾ ਇੰਟਰਟੇਨਮੈਂਟ ਵੀ ਹੁੰਦਾ ਸੀ। ਅਤੇ ਮੈਨੂੰ ਲੱਗਦਾ ਮਾਰਨਿੰਗ ਦੇ ਬੱਚੇ ਆਏ ਆ, ਗਿਆਰਾਂ ਕੁ ਵਜੇ ਦੇ ਅਸੀਂ ਆਏ ਹਾਂ ਅਤੇ ਬਸ ਉਦੋਂ ਦੇ ਇੱਕ ਬੈਡਰੂਮ 'ਚ ਬਹਿ ਕੇ ਹਾਂ ਤਾਸ਼ ਨਾ ਖੇਡ ਲਓ, ਬਸ ਐਜ਼ ਏ ਮੋਬਾਇਲ 'ਤੇ ਗੇਮ ਖੇਡ ਲਓ, ਪਬਜੀ ਖੇਡ ਲਓ, ਆਹ ਖੇਡ ਲਓ। ਮਤਲਬ ਕਿ ਉਹ ਗੇਮਾਂ ਵੀ ਨਹੀਂ ਰਹਿ ਗਈਆਂ, ਨਾ ਉਹ ਇੰਜੋਇਮੈਂਟ ਰਹਿ ਗਿਆ। ਜਦੋਂ ਅਸੀਂ ਜਾਂਦੇ ਹੁੰਦੇ ਸੀ ਤਾਂ ਮਤਲਬ ਕਿ ਕਹਿਣ ਦਾ ਭਾਵ ਚਾਹੇ ਸਾਡੇ ਘਰੇ ਰਿਸ਼ਤੇਦਾਰ ਆਉਂਦੇ ਸੀ, ਚਾਹੇ ਅਸੀਂ ਕਿਤੇ ਜਾਂਦੇ ਸੀ, ਇੱਕ ਚਾਅ ਹੁੰਦਾ ਸੀ, ਆਂਢ ਗੁਆਂਢ ਨੂੰ ਵੀ ਚਾਅ ਹੁੰਦਾ ਸੀ ਵੀ ਕੋਈ ਰਿਸ਼ਤੇਦਾਰ ਆਇਆ। ਅਤੇ ਚਾਅ ਨਾਲ ਆਂਢ ਗੁਆਂਢ ਚਾਚੇ ਤਾਏ ਵੀ ਮਿਲਣ ਆਉਂਦੇ ਹੁੰਦੇ ਸੀ ਅਤੇ ਇੱਕ ਦਰੱਖਤ ਦੇ ਥੱਲੇ ਬਹਿ ਜਾਣਾ, ਅੱਧੀ ਅੱਧੀ ਰਾਤ ਤੱਕ ਗੱਲਾਂ ਕਰ। ਮੈਨੂੰ ਅੱਜ ਵੀ ਯਾਦ ਆ, ਬਾਰਾਂ ਬਾਰਾਂ ਇੱਕ ਇੱਕ ਵੱਜ ਜਾਂਦਾ ਹੁੰਦਾ ਸੀਗਾ ਗੱਲਾਂ ਕਰਦਿਆਂ ਨੂੰ। ਕਹਿਣਾ ਨਹੀਂ ਸੌਂਦੇ ਤਾਂ ਨਿੱਤ ਆ, ਅੱਜ ਤਾਂ ਮਸਾਂ ਆਏ ਆ, ਮਾਮੇ ਹੋਰੀ ਮਸਾਂ ਆਏ ਆ ਜਾਂ ਭੂਆ ਵਰਗੇ ਮਸਾਂ ਆਏ ਆ। ਜਾਂ ਮੇਰੀ ਦਾਦੀ ਦੇ ਪੇਕੇ ਆਉਣ 'ਤੇ ਸਾਨੂੰ ਸਭ ਤੋਂ ਵੱਡਾ ਚਾਅ ਹੁੰਦਾ ਸੀ, ਕਿਉਂਕਿ ਦਾਦੀ ਦੇ ਪੇਕੇ ਜਦੋਂ ਆਉਂਦੇ ਸੀ ਉਹ ਚਾਰ ਚਾਰ ਪੰਜ ਪੰਜ ਜਾਣੇ ਇਕੱਠੇ ਆਉਂਦੇ ਹੁੰਦੇ ਸੀ, ਹੈ ਨਾ। ਸਾਰਿਆਂ ਨੇ ਦਾਲੇ ਦਾਲੇ ਮੰਜੇ ਡਾਹ ਲੈਣੇ ਅਤੇ ਵਿਚਾਲੇ ਦਾਦੀ ਦਾਦੇ ਨੇ ਬੈਠੇ ਹੋਣਾ, ਹੈ ਨਾ, ਉਹਨਾਂ ਦੇ ਦਾਦੀ ਦੇ ਭਰਾਵਾਂ ਨੇ ਬੈਠੇ ਹੋਣਾ, ਇੱਕ ਗੱਲ ਚੱਕਣੀ, ਇੱਕ ਧਰਨੀ, ਹਾਸੜ ਮਜ਼ਾਕ ਪਾ ਲੈਣੀ। ਅਤੇ ਜਦੋਂ ਵੱਜ ਜਾਣੇ ਨਾ ਬਾਰਾਂ ਕੁ, ਉਦੋਂ ਕਹਿਣਾ ਉਹ ਕੋਈ ਕੰਜਰ ਚਾਹ ਵੀ ਕਰ ਲਿਆਓ, ਹੁਣ ਤਾਂ ਅਗਲਾ ਪਹਿਰ ਚੜ੍ਹ ਗਿਆ, ਕਾਹਦਾ ਸੌਣਾ, ਚਲੋ ਘਰੇ ਸੌਂਦੇ ਹੀ ਰਹਿੰਦੇ ਹਾਂ। ਅਤੇ ਸੋ ਆਏਂ ਹਾਸੇ ਮਜ਼ਾਕ 'ਚੋਂ ਉਹ ਸਾਨੂੰ ਸਮੇਂ ਦਾ ਹੀ ਨਾ ਪਤਾ ਲੱਗਣਾ। ਪਰ ਮਾਫ ਕਰਨਾ, ਅੱਜ ਸਮਾਂ ਇਹ ਆ, ਜਿਹਦੇ ਘਰੇ ਰਿਸ਼ਤੇਦਾਰ ਆਏ, ਪਹਿਲੀ ਗੱਲ ਤਾਂ ਉਹਦੇ ਹੀ ਮੱਥੇ 'ਤੇ ਵੱਟ ਹੁੰਦਾ ਵੀ ਇਹ ਆ ਗਿਆ, ਹਾਏ ਰੋਟੀ ਖਾਊਗਾ, ਹਾਏ ਸਹਿਣਸ਼ੀਲਤਾ ਨਹੀਂ ਰਹਿ ਗਈ, ਹੈ ਨਾ। ਨਾ ਹੀ ਅਸੀਂ ਕਿਸੇ ਨੂੰ, ਕਿਸੇ ਪ੍ਰਾਹੁਣੇ ਨੂੰ ਬਹੁਤੀ ਦੇਰ ਤੱਕ ਸਹਿਣ ਕਰ ਸਕਦੇ ਹਾਂ। ਅਤੇ ਦੂਸਰੇ ਨੰਬਰ 'ਤੇ ਆਂਢ ਗੁਆਂਢ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਆਂਢ ਗੁਆਂਢ ਤਾਂ ਕਹਿੰਦਾ ਜੇ ਮੇਰੇ ਘਰੇ ਆਊਗਾ ਤਾਂ ਸਤਿ ਸ਼੍ਰੀ ਅਕਾਲ ਕਰ ਲੂੰਗਾ, ਨਹੀਂ ਆਇਆ ਹੋਊਗਾ ਉਹਦਾ ਰਿਸ਼ਤੇਦਾਰ ਆਇਆ, ਮੈਂ ਕੀ ਲੈਣਾ। ਸੋ ਇਹ ਕਿੰਨਾ ਕਿੰਨਾ ਪਰਿਵਾਰਾਂ ਦੇ ਵਿੱਚ ਪਹਿਲਾ ਸਮਾਂ ਚੰਗਾ ਲੱਗਦਾ ਸੀ ਕਿੰਨਾਂ ਨੂੰ, ਜਿਨ੍ਹਾਂ ਨੇ ਵੇਖਿਆ ਉਹ ਜ਼ਰੂਰ ਕਮੈਂਟ ਕਰਨ। ਅਤੇ ਹੁਣ ਦੇ ਸਮੇਂ 'ਚ ਅਸੀਂ ਸਿਮਟ ਕੇ ਕਿਉਂ ਛੋਟੇ ਜਿਹੇ ਰਹਿ ਗਏ ਆ, ਇਹਦੇ ਬਾਰੇ ਜ਼ਰੂਰ ਦੱਸਿਓ। ਧੰਨਵਾਦ।